ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹਲਕਾ ਨਿਵਾਸੀਆਂ ਨੂੰ, ਪਾਰਲੀਮਾਨੀ ਹਲਕਾ ਹੁਸ਼ਿਆਰਪੁਰ ਦੇ ਜਿੰਨੇ ਵੀ ਨੌ ਹਲਕੇ ਆਉਂਦੇ ਆ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ, ਸਾਰੇ ਵਰਕਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਲਗਭਗ ਲਗਾਤਾਰ ਇੱਕ ਮਹੀਨਾ ਜੋ ਇਲੈਕਸ਼ਨ ਜਿਹੜੀ ਹੋਈ ਆ ਪਾਰਲੀਮੈਂਟ ਦੀ, ਉਹਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਮੇਰਾ ਸਾਥ ਦਿੱਤਾ ਔਰ ਸਾਰੇ ਹਲਕਿਆਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਵੀ ਕੀਤਾ। ਇਹ ਠੀਕ ਹੈ ਕਿ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਅਸੀਂ ਇਸ ਵਾਰੀ ਕਾਮਯਾਬ ਨਹੀਂ ਹੋ ਸਕੇ, ਪਰ ਜਿਨ੍ਹਾਂ ਵੀ ਮੇਰੇ ਸਾਥੀਆਂ ਨੇ, ਵਰਕਰਾਂ ਨੇ ਮਿਹਨਤ ਕੀਤੀ ਹੈ, ਮੈਂ ਉਹਨਾਂ ਦਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਵੀ ਕਰਨਾ ਚਾਹੁੰਦਾ। ਹਮੇਸ਼ਾ ਉਹਨਾਂ ਦਾ ਰਿਣੀ ਰਹਾਂਗਾ ਔਰ ਨਾਲ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਇਹ ਜੰਗਾਂ ਜਿਹੜੀਆਂ ਲੜਨੀਆਂ ਪੈਂਦੀਆਂ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਇਹ ਗਾਹਾਂ ਵੀ ਆਪਾਂ ਲੜਨੀਆਂ, ਗਾਹਾਂ ਵੀ ਕਿਸੇ ਗੱਲੋਂ ਕੋਈ ਮਨ ਦੇ ਵਿੱਚ ਕਿਸੇ ਨੇ ਵੀ ਨਹੀਂ ਰੱਖਣੀ ਗੱਲ। ਆਪਾਂ ਨੂੰ ਆਪਾਂ ਲੜਾਈ ਲੜੀ ਸੀ, ਨਹੀਂ ਜਿੱਤੇ, ਕੋਈ ਗੱਲ ਨਹੀਂ, ਮੂਹਰੇ ਫੇਰ ਆਉਣੀਆਂ ਲੜਾਈਆਂ, ਇਲੈਕਸ਼ਨਾਂ ਆਉਣੀਆਂ ਰਹਿਣੀਆਂ, ਮੂਹਰੇ ਫੇਰ ਲੜਨੀਆਂ। ਉਹ ਸਾਰੇ ਵਰਕਰ ਜਿਹੜੇ ਆ ਉਹ ਆਪਣੀਆਂ ਜੇ ਕਮੀਆਂ ਕੋਈ ਰਹਿ ਗਈਆਂ ਕਿਸੇ ਪਾਸੋਂ, ਉਹਨਾਂ ਨੂੰ ਵਿਚਾਰ ਕੇ ਉਹਨਾਂ ਨੂੰ ਦੂਰ ਕਰੀਏ ਔਰ ਸਾਰੇ ਇਕੱਠੇ ਹੋ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਫੇਰ ਤਕੜਾ ਹੋ ਕੇ ਆਵੇ, ਕਿਉਂਕਿ ਅਸੀਂ ਪੰਜਾਬ ਦੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹੱਕਾਂ ਲਈ ਲੜਦਾ ਰਿਹਾ, ਗਾਹਾਂ ਵੀ ਲੜਨਾ। ਇਹ ਠੀਕ ਆ ਕਿ ਅੱਜ ਜਿਹੜੀਆਂ ਵੱਡੀਆਂ ਪਾਰਟੀਆਂ ਆ, ਉਹ ਪਾਰਟੀਆਂ ਹਰ ਤਰ੍ਹਾਂ ਦੇ ਹੱਥ ਕੰਡੇ ਵਰਤ ਕੇ ਉਹ ਵੋਟਾਂ ਵੱਧ ਲੈ ਗਈਆਂ, ਲੋਕਾਂ ਨੂੰ ਲਾਲਚ ਵੀ ਦਿੰਦੇ ਆ, ਹੋਰ ਵੀ ਗੱਲ ਹੁੰਦੇ ਆ। ਇਹ ਇਹ ਗੱਲਾਂ ਚੱਲਦੀਆਂ ਰਹਿੰਦੀਆਂ, ਪਰ ਆਪਾਂ ਆਪਣੀ ਮਜ਼ਬੂਤੀ ਵਾਸਤੇ ਇਕੱਠੇ ਰਹਿਣਾ, ਇਕੱਠੇ ਰਹਿ ਕੇ ਕੰਮ ਕਰਨਾ। ਔਰ ਸਾਰੇ ਵਰਕਰਾਂ ਦਾ ਮੇਰੇ ਵੱਲੋਂ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਤੇ ਇੱਕੋ ਹੀ ਬੇਨਤੀ ਕਰਦਾ ਕਿ ਆਪਾਂ ਮੁੜ ਕੇ ਫੇਰ ਆਪਣੇ ਇਸ ਲੜਾਈ ਦੇ ਮੈਦਾਨ ਦੇ ਵਿੱਚ ਹਮੇਸ਼ਾ ਤਤਪਰ ਰਹਿਣਾ। ਮੂਹਰੇ ਕਈ ਬਾਈ ਇਲੈਕਸ਼ਨਾਂ ਆਉਣੀਆਂ, ਫਿਰ ਸਤਾਈ ਦੀ ਇਲੈਕਸ਼ਨ ਆਉਣੀ ਆ, ਪੰਚਾਇਤਾਂ ਦੀਆਂ ਇਲੈਕਸ਼ਨਾਂ ਆਉਣੀਆਂ। ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਕੇ ਆਪਣੀ ਮਜ਼ਬੂਤੀ ਵੱਲ ਵਧੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।